ਬਾਬਾ ਫਰੀਦ ਜੀ ਦੀ ਕਿਰਪਾ ਹੋਈ ਹੈ ਜੀ, ਲੋਕਾਂ ਨੇ ਇੰਨਾ ਸਵਾਗਤ ਕੀਤਾ, ਹਰ ਇੱਕ ਕਨਸਟੀਚੂਐਂਸੀ ਜਿੱਥੇ ਵੀ ਗਏ ਆ, ਲੰਘੇ ਆ, ਔਰ ਬਹੁਤ ਭਾਰੀ ਇਕੱਠ ਦੇਖਣ ਨੂੰ ਮਿਲਿਆ ਔਰ ਲੋਕਾਂ ਦਾ ਪਿਆਰ ਮੁਹੱਬਤ।
ਸੰਗਰੂਰ ਤੋਂ ਪਹਿਲਾਂ ਚਰਚਾ ਚੱਲੀ ਕਿ ਤੁਸੀਂ ਉੱਥੋਂ ਮੈਦਾਨ 'ਚ ਉਤਰੋਗੇ, ਪਰ ਫਿਰ ਫਤਿਹਗੜ੍ਹ ਸਾਹਿਬ ਦਾ ਜ਼ਿਕਰ ਹੋਇਆ, ਉਸ ਤੋਂ ਬਾਅਦ ਹੁੰਦੇ ਹੁੰਦੇ ਟਿਕਟ ਆ ਜਿਹੜੀ ਉਹ ਫਰੀਦਕੋਟ ਤੋਂ ਅਨਾਉਂਸ ਕਰ ਦਿੱਤੀ।
ਇਹ ਵੀ ਮੇਰਾ ਜੱਦੀ ਹਲਕਾ ਹੀ ਦੇਖੋ ਜੀ, ਕਿਉਂਕਿ ਮੈਂ ਪੜ੍ਹਿਆ ਇੱਥੇ ਆ ਇਸੇ ਹਲਕੇ 'ਚ, ਮਤਲਬ ਜਲਾਲ ਮੇਰੇ ਨਾਨਕੇ ਆ। ਮੈਂ ਉੱਥੇ ਬਚਪਨ ਦੇ ਵਿੱਚ ਪੜ੍ਹਿਆ, ਮੇਰੀ ਸਕੂਲਿੰਗ ਮੇਰੇ ਪਿੰਡ ਜਲਾਲ ਦੀ, ਮੇਰੇ ਨਾਨਕਿਆਂ ਦੀ। ਇੱਥੇ ਦੇ ਸਾਰੇ ਏਰੀਏ ਬਾਰੇ ਮੈਨੂੰ ਪਤਾ ਜੀ।
ਸੀਐਮ ਮਾਨ ਸਾਹਿਬ ਤੁਹਾਡੇ ਬਹੁਤ ਨਜ਼ਦੀਕੀ ਨੇ ਜੀ, ਸਿਆਸਤ ਦੇ ਵਿੱਚ ਆਉਣ ਦਾ ਜਿਹੜਾ ਫੈਸਲਾ ਉਹ ਤੁਹਾਡਾ ਖੁਦ ਦਾ ਵਾ ਜਾਂ ਸੀਐਮ ਸਾਹਿਬ ਨੇ ਕਿਹਾ ਸੀ ਇੱਧਰ ਆਉਣ ਦੇ ਲਈ ਜਾਂ ਪਰਿਵਾਰਕ ਕੋਈ ਪ੍ਰੈਸ਼ਰ ਸੀਗਾ?
ਨਹੀਂ, ਥੋੜਾ ਥੋੜਾ ਆਪ ਨੂੰ ਵੀ ਸੀਗਾ ਤੇ ਪਰਿਵਾਰ ਦਾ ਜ਼ਿਆਦਾ ਸਹਿਯੋਗ ਹੈ ਤੇ ਮਾਨ ਸਾਹਿਬ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਜੀ
ਮੈਂ ਕਹਿੰਦਾ ਵੀ ਜਿਹੜਾ ਬੰਦਾ ਤੁਹਾਡੇ ਨੁਕਸ ਦੱਸੇ ਉਹ ਜ਼ਿਆਦਾ ਵਧੀਆ ਹੁੰਦਾ, ਕਿਉਂਕਿ ਫਿਰ ਬੰਦਾ ਪ੍ਰਪੇਅਰ ਹੋ ਜਾਂਦਾ ਵੀ ਉਹਨੂੰ ਠੀਕ ਕਰਨ ਲਈ, ਹੈ ਨਾ।
ਜੀ
ਜੇ ਤੁਸੀਂ ਬੱਲੇ ਬੱਲੇ ਕਹੀ ਜਾਓਗੇ ਤਾਂ ਬੰਦੇ ਦੇ ਦਿਮਾਗ ਖਰਾਬ ਵੀ ਹੋ ਜਾਂਦਾ ਵੀ ਮੇਰੀ ਤਾਂ ਬੱਲੇ ਬੱਲੇ ਹੀ ਹੈ, ਸਗੋਂ ਚਾਬੀ ਕਸਣੀ ਕੱਸਦੀ ਰਹਿਣੀ ਚਾਹੀਦੀ ਹੈ। ਦੇਖੋ ਜੀ, ਉਹ ਹਲਕੇ 'ਚ ਨਹੀਂ ਹੈ, ਪਰ ਮੈਂ ਆਪਣੇ ਹਲਕੇ ਨੂੰ ਹਲਕੇ 'ਚ ਨਹੀਂ ਲੈਂਦਾ।
ਹੂੰ
ਮੈਂ ਜ਼ਰੂਰ ਆਇਆ ਕਰੂੰਗਾ ਇੱਥੇ, ਕਿਉਂਕਿ ਮੈਂ ਪੰਜਾਬ ਦਾ ਹੀ ਜੰਮ ਵਾਲਾ, ਕੋਈ ਮੈਂ ਸੋਨੇ ਦਾ ਚਮਚ ਲੈ ਕੇ ਨਹੀਂ ਜੰਮਿਆ।
ਜੀ ਹੂੰ Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਲੇ। ਇਸ ਸਮੇਂ ਅਸੀਂ ਫਰੀਦਕੋਟ ਸਾਹਿਬ ਦੇ ਵਿੱਚ ਹਾਂ। ਦੱਸ ਦਈਏ ਕਰਮਜੀਤ ਅਨਮੋਲ ਅੱਜ ਇੱਥੇ ਪਹਿਲੀ ਵਾਰ ਪਹੁੰਚੇ ਨੇ ਟਿਕਟ ਅਨਾਉਂਸ ਹੋਣ ਤੋਂ ਬਾਅਦ, ਤੇ ਅੱਜ ਇਹਨਾਂ ਦੇ ਵੱਲੋਂ ਇੱਕ ਰੋਡ ਸ਼ੋਅ ਕੀਤਾ ਗਿਆ ਤੇ ਉਸ ਰੋਡ ਸ਼ੋਅ ਦੀ ਜੇਕਰ ਗੱਲ ਕਰੀਏ ਕਾਫੀ ਵੱਡੀ ਗਿਣਤੀ ਦੇ ਵਿੱਚ ਵਰਕਰ ਪਹੁੰਚੇ ਸੀਗੇ ਤੇ ਥਾਂ ਥਾਂ ਦੇ ਉੱਪਰ ਇਹਨਾਂ ਦਾ ਸਵਾਗਤ ਕੀਤਾ ਗਿਆ। ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਟਿਕਟ ਅਨਾਉਂਸ ਹੋਣ ਤੋਂ ਬਾਅਦ ਪਹਿਲੀ ਵਾਰ ਫਰੀਦਕੋਟ ਸਾਹਿਬ ਆਏ ਹੋ ਜੀ, ਜਿਸ ਤਰੀਕੇ ਲੋਕਾਂ ਨੇ ਰਿਸਪਾਂਸ ਦਿੱਤਾ, ਕਿਵੇਂ ਦਾ ਹੁੰਗਾਰਾ ਲੱਗ ਰਿਹਾ ਜੀ?
ਬਸ ਬਾਬਾ ਫਰੀਦ ਜੀ ਦੀ ਕਿਰਪਾ ਹੋਈ ਹੈ ਜੀ, ਲੋਕਾਂ ਨੇ ਇੰਨਾ ਸਵਾਗਤ ਕੀਤਾ, ਹਰ ਇੱਕ ਕਨਸਟੀਚੂਐਂਸੀ ਜਿੱਥੇ ਵੀ ਗਏ ਆ, ਲੰਘੇ ਆ, ਔਰ ਬਹੁਤ ਭਾਰੀ ਇਕੱਠ ਦੇਖਣ ਨੂੰ ਮਿਲਿਆ ਔਰ ਲੋਕਾਂ ਦਾ ਪਿਆਰ ਮੁਹੱਬਤ, ਮਤਲਬ ਲੋਕਾਂ ਦੇ ਚਿਹਰੇ ਦੇਖਣ ਵਾਲੇ ਸੀ, ਇੰਨੀ ਖੁਸ਼ੀ ਮਨਾ ਰਹੇ ਸੀ।
ਜੀ ਹੂੰ ਜੇਕਰ ਗੱਲ ਕਰੀਏ ਤੁਹਾਡਾ ਜੱਦੀ ਹਲਕਾ ਜਿਹੜਾ ਉਹ ਸੰਗਰੂਰ ਹੈ ਜੀ, ਤੇ ਸੰਗਰੂਰ ਤੋਂ ਪਹਿਲਾਂ ਚਰਚਾ ਚੱਲੀ ਕਿ ਤੁਸੀਂ ਉੱਥੋਂ ਮੈਦਾਨ 'ਚ ਉਤਰੋਗੇ, ਪਰ ਫਿਰ ਫਤਿਹਗੜ੍ਹ ਸਾਹਿਬ ਦਾ ਜ਼ਿਕਰ ਹੋਇਆ, ਉਸ ਤੋਂ ਬਾਅਦ ਹੁੰਦੇ ਹੁੰਦੇ ਟਿਕਟ ਆ ਜਿਹੜੀ ਉਹ ਫਰੀਦਕੋਟ ਤੋਂ ਅਨਾਉਂਸ ਕਰ ਦਿੱਤੀ।
ਇਹ ਵੀ ਮੇਰਾ ਜੱਦੀ ਹਲਕਾ ਹੀ ਦੇਖੋ ਜੀ, ਕਿਉਂਕਿ ਮੈਂ ਪੜ੍ਹਿਆ ਇੱਥੇ ਆ ਇਸੇ ਹਲਕੇ 'ਚ, ਮਤਲਬ ਜਲਾਲ ਮੇਰੇ ਨਾਨਕੇ ਆ।
ਜੀ
ਮੈਂ ਉੱਥੇ ਬਚਪਨ ਦੇ ਵਿੱਚ ਪੜ੍ਹਿਆ, ਮੇਰੀ ਸਕੂਲਿੰਗ ਮੇਰੇ ਪਿੰਡ ਜਲਾਲ ਦੀ, ਮੇਰੇ ਨਾਨਕਿਆਂ ਦੀ।
ਜੀ
ਇੱਥੇ ਦੇ ਸਾਰੇ ਏਰੀਏ ਬਾਰੇ ਮੈਨੂੰ ਪਤਾ ਜੀ। ਹਾਂਜੀ
ਕਲਾਕਾਰੀ ਦੇ ਖੇਤਰ ਦੇ ਵਿੱਚੋਂ ਸਿਆਸਤ ਵਾਲਾ ਜਿਹੜਾ ਖੇਤਰ ਹੈ ਇਹ ਕਿੰਨਾ ਕੁ ਅਲੱਗ ਲੱਗਦਾ ਵਾ, ਜਾਂ ਇਸ ਖੇਤਰ ਦੇ ਵਿੱਚ ਆ ਕੇ ਕਿਵੇਂ ਵਿਚਰਨਾ ਪੈ ਸਕਦਾ ਵਾ?
ਬਈ ਦੇਖੋ, ਬੜਾ ਚੰਗਾ ਲੱਗ ਰਿਹਾ, ਲੋਕ ਬਹੁਤ ਇੱਜ਼ਤ ਮਾਣ ਦੇ ਰਹੇ ਨੇ ਜੀ, ਬੜਾ ਸਤਿਕਾਰ ਦੇ ਰਹੇ ਨੇ, ਬਹੁਤ ਵਧੀਆ ਲੱਗ ਰਿਹਾ।
ਜੀ ਸੀਐਮ ਮਾਨ ਸਾਹਿਬ ਤੁਹਾਡੇ ਬਹੁਤ ਨਜ਼ਦੀਕੀ ਨੇ ਜੀ, ਸਿਆਸਤ ਦੇ ਵਿੱਚ ਆਉਣ ਦਾ ਜਿਹੜਾ ਫੈਸਲਾ ਉਹ ਤੁਹਾਡਾ ਖੁਦ ਦਾ ਵਾ ਜਾਂ ਸੀਐਮ ਸਾਹਿਬ ਨੇ ਕਿਹਾ ਸੀ ਇੱਧਰ ਆਉਣ ਦੇ ਲਈ ਜਾਂ ਪਰਿਵਾਰਕ ਕੋਈ ਪ੍ਰੈਸ਼ਰ ਸੀਗਾ?
ਨਹੀਂ, ਥੋੜਾ ਥੋੜਾ ਆਪ ਨੂੰ ਵੀ ਸੀਗਾ ਤੇ ਪਰਿਵਾਰ ਦਾ ਜ਼ਿਆਦਾ ਸਹਿਯੋਗ ਹੈ ਤੇ ਮਾਨ ਸਾਹਿਬ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਜੀ
ਮਾਨ ਸਾਹਿਬ ਨੇ ਕਿਹਾ ਤਾਂ ਕਿਉਂਕਿ ਉਹਨਾਂ ਨੇ ਪੰਜਾਬ ਦੇ ਲਈ ਬੜਾ ਵਧੀਆ ਕੀਤਾ, ਕਿਉਂਕਿ ਉਹ ਅੱਜ ਤੋਂ ਹੀ ਨਹੀਂ ਬਲਕਿ ਜਦੋਂ ਤੋਂ ਉਹ ਅਸੀਂ ਪਲੱਸ ਵਨ ਪਲੱਸ ਟੂ ਤੋਂ ਇਕੱਠੇ ਆ, ਉਦੋਂ ਤੋਂ ਜਿਹੜੇ ਉਹਨਾਂ ਦੀਆਂ ਟੇਪਾਂ, ਕੈਸਟਾਂ ਜਾਂ ਉਹਨਾਂ ਦੇ ਸਕਿੱਟਾਂ ਦੇ ਵਿੱਚ ਵੀ ਪੰਜਾਬ ਦਾ ਦਰਦ ਝਲਕਦਾ ਸੀ, ਤੇ ਉਹੀ ਚੀਜ਼ ਉਹਨਾਂ ਨੂੰ ਇੱਥੇ ਤੱਕ ਲੈ ਕੇ ਗਈ।
ਜੀ ਹੂੰ ਜੀ ਤੁਸੀਂ ਤੁਸੀਂ ਦਰਦ ਦਾ ਜ਼ਿਕਰ ਕੀਤਾ, ਇੱਕ ਚੀਜ਼ ਮੈਂ ਹੋਰ ਕਹੂੰਗਾ ਕਿ ਉਹਨਾਂ ਦੇ ਵਿੱਚ ਵਿਅੰਗ ਵੀ ਹੁੰਦਾ ਸੀਗਾ, ਲੀਡਰਾਂ ਦੇ ਉੱਪਰ ਬੜਾ ਵਿਅੰਗ ਜਿਹੜਾ ਕੱਸਿਆ ਜਾਂਦਾ ਸੀ।
ਹਾਂਜੀ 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 ਹਾਂਜੀ
ਤੁਹਾਡੀਆਂ ਵੀਡੀਓਜ਼ ਦੀ ਗੱਲ ਕਰ ਲਈਏ, ਹੁਣ ਵੀ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਨੇ।
ਬਿਲਕੁਲ ਜੀ,
ਤਾਂ ਜਿਹੜੇ ਵਿਅੰਗ ਤੁਸੀਂ ਕੱਸਦੇ ਰਹੇ ਹੋ ਲੀਡਰਾਂ ਦੇ ਉੱਪਰ, ਕੀ ਸਾਨੂੰ ਕਦੇ ਕਿਸੇ ਨੂੰ ਉਹ ਕਹਿੰਦੇ ਹੋਏ ਤਾਂ ਨਹੀਂ ਦੁਬਾਰਾ ਸੁਣਨਾ ਪਏਗਾ? ਤੁਸੀਂ ਸਮਝ ਗਏ ਹੋਵੋਗੇ ਮੈਂ ਕੀ ਕਹਿਣਾ ਚਾਹੁੰਦਾ।
ਬਿਲਕੁਲ ਜੀ। ਮੈਂ ਕਹਿੰਦਾ ਵਿਅੰਗ ਜੇ ਕਿਤੇ ਕੋਈ ਗਲਤ ਕੰਮ ਹੁੰਦਾ ਤਾਂ ਉਹ ਕੱਸਣਾ ਚਾਹੀਦਾ।
ਹੂੰ
ਮੈਂ ਕਹਿੰਦਾ ਵੀ ਜਿਹੜਾ ਬੰਦਾ ਤੁਹਾਡੇ ਨੁਕਸ ਦੱਸੇ ਉਹ ਜ਼ਿਆਦਾ ਵਧੀਆ ਹੁੰਦਾ, ਕਿਉਂਕਿ ਫਿਰ ਬੰਦਾ ਪ੍ਰਪੇਅਰ ਹੋ ਜਾਂਦਾ ਵੀ ਉਹਨੂੰ ਠੀਕ ਕਰਨ ਲਈ, ਹੈ ਨਾ।
ਜੀ। ਹੂੰ
ਜੇ ਤੁਸੀਂ ਬੱਲੇ ਬੱਲੇ ਹੀ ਕਹੀ ਜਾਓਗੇ ਤਾਂ ਬੰਦੇ ਦੇ ਦਿਮਾਗ ਖਰਾਬ ਵੀ ਹੋ ਜਾਂਦਾ ਵੀ ਮੇਰੀ ਤਾਂ ਬੱਲੇ ਬੱਲੇ ਹੀ ਹੈ। ਸਗੋਂ ਚਾਬੀ ਕਸਣੀ ਕੱਸਦੀ ਰਹਿਣੀ ਚਾਹੀਦੀ ਹੈ।
ਪਿਛਲੀ ਵਾਰ ਇੱਕ ਐਮਪੀ ਬਣੇ ਸੀਗੇ ਜੀ, ਉਹ ਵੀ ਬਾਲੀਵੁੱਡ ਤੋਂ ਆਏ ਸੀਗੇ ਤੇ ਉਸ ਤੋਂ ਬਾਅਦ ਉਹ ਮੁੜ ਕੇ ਹਲਕੇ ਦੇ ਵਿੱਚ ਨਹੀਂ ਦਿਖੇ। ਲੋਕਾਂ ਨੇ ਬੜਾ ਰੋਸ ਵੀ ਜਤਾਇਆ। ਇੱਕ ਵਾਰ ਅੰਮ੍ਰਿਤਸਰ ਸਾਹਿਬ ਆਏ ਸੀਗੇ ਫਿਲਮ ਦੀ ਪ੍ਰਮੋਸ਼ਨ ਕਰਨ, ਉੱਥੋਂ ਹੀ ਵਾਪਸ ਚਲੇ ਗਏ ਸੀਗੇ। ਤੁਸੀਂ ਵੀ ਕਲਾਕਾਰੀ ਖੇਤਰ ਨਾਲ ਸੰਬੰਧਿਤ ਹੋ, ਫਿਲਮਾਂ ਤੁਸੀਂ ਵੀ ਕਰਨੀਆਂ ਨੇ, ਪਰ ਕੀ ਇਹ ਤਾਂ ਨਹੀਂ ਹੋਏਗਾ ਕਿ ਮੁੜ ਕੇ ਤੁਹਾਨੂੰ ਵੀ ਕਿਸੇ ਹਲਕੇ ਦੇ ਜਿਹੜਾ ਵੋਟਰ ਨੂੰ ਇਹ ਕਹਿਣਾ ਪਵੇ ਕਿ ਕਰਮਜੀਤ ਜੀ ਮੁੜ ਕੇ ਆਏ ਨਹੀਂ ਹੈਗੇ?
ਦੇਖੋ ਜੀ, ਉਹ ਹਲਕੇ 'ਚ ਨਹੀਂ ਹੈ, ਪਰ ਮੈਂ ਆਪਣੇ ਹਲਕੇ ਨੂੰ ਹਲਕੇ 'ਚ ਨਹੀਂ ਲੈਂਦਾ।
ਹੂੰ
ਮੈਂ ਜ਼ਰੂਰ ਆਇਆ ਕਰੂੰਗਾ ਇੱਥੇ, ਕਿਉਂਕਿ ਮੈਂ ਪੰਜਾਬ ਦਾ ਹੀ ਜੰਮ ਵਾਲਾ, ਕੋਈ ਮੈਂ ਸੋਨੇ ਦਾ ਚਮਚ ਲੈ ਕੇ ਨਹੀਂ ਜੰਮਿਆ, ਕਿਉਂਕਿ ਉਹ ਲੋਕ ਬਹੁਤ ਵੱਡੇ ਲੋਕ ਨੇ, ਉਹਨਾਂ ਨੂੰ ਸਾਡੇ ਵਰਗੇ ਛੋਟੇ ਲੋਕਾਂ ਦਾ ਪਤਾ ਹੀ ਨਹੀਂ ਵੀ ਇੱਥੇ ਵੀ ਕੋਈ ਲਾਈਫ ਹੈਗੀ ਹੈ ਜਾਂ ਕਿੱਦਾਂ ਦੀ ਲਾਈਫ ਹੈਗੀ ਹੈ।
ਜੀ। ਹੂੰ ਜੀ
ਮੈਂ ਭਲੀ ਭਾਂਤ ਜਾਣਦਾ, ਮੇਰੀਆਂ ਫਿਲਮਾਂ ਦੇ ਜ਼ਰੀਏ ਵੀ ਤੁਸੀਂ ਦੇਖਿਆ, ਜੇ ਮੈਂ ਕਿਸੇ ਗਰੀਬ ਦਾ ਕਰੈਕਟਰ ਕਰਦਾ ਤਾਂ ਉਹਦੀ ਸਾਰਾ ਕੁਝ ਆਪਣੇ ਆਪ ਦੇ ਵਿੱਚ ਉਹ ਤਸਵੀਰ ਲਿਆਉਣੀ ਪੈਂਦੀ ਹੈ ਨਾ, ਉਹਦੇ 'ਚ ਢਲਣਾ ਪੈਂਦਾ।
ਜੀ।
ਇਸ ਕਰਕੇ ਸਾਨੂੰ ਕਲਾਕਾਰ ਦੇ ਹੋਣ ਦੇ ਨਾਤੇ ਦੁੱਖ ਦਰਦਾਂ ਦਾ ਪਤਾ, ਲੋਕਾਂ ਨੂੰ ਕੀ ਸਮੱਸਿਆਵਾਂ ਨੇ, ਕਿਵੇਂ ਜਾਣਾ ਚਾਹੀਦਾ, ਕਿਵੇਂ ਵਿਚਰਨਾ ਚਾਹੀਦਾ, ਤਾਂ ਮੈਂ ਇਹ ਸ਼ਿਕਾਇਤ ਨਹੀਂ ਆਉਣ
ਤੁਸੀਂ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਲੜ ਰਹੇ ਹੋ, ਆਮ ਆਦਮੀ ਪਾਰਟੀ ਦੇ ਵੱਲੋਂ ਹੀ ਸਿਆਸੀ ਮੈਦਾਨ 'ਚ ਆਉਣ ਦਾ ਕੋਈ ਖਾਸ ਕਾਰਨ ਜਾਂ ਸੀਐਮ ਸਾਹਿਬ ਕਰਕੇ ਹੀ ਆਉਣਾ ਪਿਆ?
ਦਿੰਦਾ। ਦੇਖੋ ਜੀ, ਪਾਰਟੀ ਦੀ ਵਿਚਾਰਧਾਰਾ ਬੜੀ ਅੱਛੀ ਲੱਗੀ, ਕਿਉਂਕਿ ਅੰਨਾ ਹਜ਼ਾਰੇ ਅੰਦੋਲਨ ਦੇ ਵਿੱਚੋਂ ਨਿਕਲੀ ਪਾਰਟੀ ਹੈ, ਔਰ ਉਹ ਉਦੋਂ ਤੋਂ ਲੈ ਕੇ ਕੇਜਰੀਵਾਲ ਸਾਹਿਬ ਆਏ, ਫਿਰ ਮਾਨ ਸਾਹਿਬ ਆਏ, ਇਹਨਾਂ ਨੂੰ ਦੇਖਦੇ ਹੋਏ ਚੇਟਕ ਲੱਗੀ।
ਜੀ। ਤਾਂ ਇੱਥੋਂ ਦੇ ਜੇਕਰ ਮੌਜੂਦਾ ਐਮਪੀ ਦੀ ਗੱਲ ਕਰੀਏ, ਮੁਹੰਮਦ ਸਦੀਕ ਸਾਹਿਬ ਨੇ ਜੀ, ਤੁਹਾਡਾ ਵੀ ਬੜਾ ਉਹਨਾਂ ਨਾਲ ਨਜ਼ਦੀਕੀ ਰਿਸ਼ਤਾ ਵਾ, ਬੜਾ ਪਿਆਰ ਹੈ ਤੁਹਾਡਾ, ਤਾਂ ਕਿਸ ਤਰੀਕੇ ਦਾ ਫਿਰ ਜਿਹੜਾ ਅਗਲਾ ਮਾਹੌਲ ਸਾਨੂੰ ਦੇਖਣ ਨੂੰ ਮਿਲ ਸਕਦਾ?
ਦੇਖੋ ਜੀ, ਉਹ ਸਾਡੇ ਪੂਜਨੀਕ ਨੇ, ਬਹੁਤ ਉਹਨਾਂ ਦੀ ਰਿਸਪੈਕਟ ਕਰਦੇ ਆ, ਉਹਨਾਂ ਦੀ ਰਿਸਪੈਕਟ ਹਮੇਸ਼ਾ ਕਰਦੇ ਰਵਾਂਗੇ। ਬਾਕੀ ਪਾਰਟੀਆਂ ਦਾ ਆਪੋ ਆਪਣੇ ਸਿਧਾਂਤ ਨੇ, ਆਪਣੀ ਆਪਣੀ ਵਿਚਾਰਧਾਰਾ ਹੁੰਦੀ ਹੈ, ਉਹਨਾਂ ਨੇ ਆਪਣੇ ਪੱਖ ਰੱਖਣੇ, ਅਸੀਂ ਆਪਣੇ ਪੱਖ ਰੱਖਣੇ। ਬਾਕੀ ਉਹਨਾਂ ਦਾ ਕੰਮ ਦੇਖ ਚੁੱਕੇ ਲੋਕ, ਮੈਂ ਲੋਕਾਂ ਤੋਂ ਮੌਕਾ ਮੰਗ ਰਿਹਾ ਵੀ ਮੈਨੂੰ ਵੀ ਦੇ ਕੇ ਦੇਖੋ।
ਆਖਰੀ ਸਵਾਲ ਇੱਕ ਹੋਰ ਪੁੱਛੂੰਗਾ ਜੀ, ਫਰੀਦਕੋਟ ਦੇ ਲੋਕ ਤੁਹਾਡੇ ਤੋਂ ਕਿਹੜੇ-ਕਿਹੜੇ ਮਸਲਿਆਂ ਦੀ ਉਮੀਦ ਰੱਖ ਸਕਦੇ ਆ? ਤੁਸੀਂ ਕੋਈ ਸੋਚਿਆ ਹੋਵੇਗਾ ਮਸਲਾ ਕਿ ਇਹ ਮਸਲਾ ਮੈਂ ਪਹਿਲ ਦੇ ਆਧਾਰ ਤੇ ਹੱਲ ਕਰਵਾਉਣਾ?
ਦੇਖੋ ਜੀ, ਅੱਜ ਮੇਰੇ ਨਾਲ ਨੌ ਦੇ ਨੌ ਹਲਕਿਆਂ ਦੇ ਪ੍ਰਤੀਨਿਧ ਮੇਰੇ ਨਾਲ ਸੀਗੇ, ਉਹਨਾਂ ਨਾਲ ਬੈਠ ਕੇ ਇਹੀ ਗੱਲਾਂ ਡਿਸਕਸ ਕਰਨੀਆਂ ਨੇ ਕਿ ਕਿਹੜੇ, ਕਿਉਂਕਿ ਮੈਂ ਅਜੇ ਨਵਾਂ, ਇਹ ਇਸ ਇਲਾਕੇ ਦੇ ਵਿੱਚ ਵਿਚਰੇ ਹੋਏ ਨੇ, ਇਹਨਾਂ ਨੂੰ ਪਤਾ ਵੀ ਹੈ ਸਾਰਾ, ਉਹ ਜਿਹੜੀਆਂ ਵੀ ਹੋਣਗੀਆਂ ਉਹ ਉੱਪਰ ਤੱਕ ਆਪਾਂ ਲੈ ਕੇ ਜਾਵਾਂਗੇ।
ਜੀ ਜੀ। ਹੂੰ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ, ਕੋਈ ਅਪੀਲ ਕਰਨਾ ਚਾਹੁੰਦੇ ਹੋ?
ਬਸ ਇਹੀ ਹੈ ਕਿ ਤੁਸੀਂ ਸਾਡਾ ਸਹਿਯੋਗ ਦਿਓ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਨਹੀਂ ਬਲਕਿ ਯਕੀਨ ਦਿਵਾਉਂਦੇ ਹਾਂ ਕਿ ਤੁਹਾਡੇ ਹਰ ਇੱਕ ਜਿਹੜਾ ਵੀ ਜਿਹੜੀਆਂ ਤੁਸੀਂ ਆਸਾਂ ਉਮੀਦਾਂ ਸਾਡੇ ਤੋਂ ਲਾਈਆਂ, ਹਰ ਇੱਕ ਆਸ ਉਮੀਦ ਤੇ ਖਰੇ ਉਤਰਾਂਗੇ।
ਤੁਹਾਨੂੰ ਆਸ ਹੈ ਜੀ ਲੋਕਾਂ ਤੋਂ ਜਿੱਤ ਵਾਲੀ?
ਬਿਲਕੁਲ ਆਸ ਹੈਗੀ ਜੀ, ਬਿਲਕੁਲ ਆਸ ਹੈਗੀ। ਅੱਜ ਬਹੁਤ ਪਿਆਰ ਦੇਖਣ ਨੂੰ ਮਿਲਿਆ ਪਹਿਲੇ ਦਿਨ ਹੀ, ਤੇ ਤੇ ਮਤਲਬ ਵੀ ਇਹੋ ਜਿਹਾ ਪਿਆਰ ਮਿਲਿਆ ਕਿ ਮੈਂ ਆਪਣੇ ਜਿੰਦ ਜਾਨ ਦੇ ਕੇ ਵੀ ਉਹਨਾਂ ਦਾ ਕਰਜ਼ ਨਹੀਂ ਉਤਾਰ ਸਕਦਾ ਜਿੰਨਾ ਅੱਜ ਪਿਆਰ।
ਜੀ, ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਕਰਮਜੀਤ ਅਨਮੋਲ ਜੀ ਨਾਲ ਗੱਲਬਾਤ ਕੀਤੀ ਹੈ। ਦੱਸ ਦਈਏ ਅੱਜ ਫਰੀਦਕੋਟ ਹਲਕੇ ਦੇ ਵਿੱਚ ਪਹੁੰਚੇ ਨੇ, ਇੱਕ ਰੋਡ ਸ਼ੋਅ ਜਿਹੜਾ ਇਹਨਾਂ ਦੇ ਵੱਲੋਂ ਕੱਢਿਆ ਗਿਆ, ਬੜੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਹੁੰਗਾਰਾ ਵੀ ਮਿਲਿਆ ਵਾ। ਉੱਥੇ ਹੀ ਦੱਸ ਦਈਏ ਕਿ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਤੇ ਚਾਰ ਜੂਨ ਨੂੰ ਨਤੀਜੇ ਆ ਜਿਹੜੇ ਉਹ ਐਲਾਨੇ ਜਾਣੇ ਤੇ ਚਾਰ ਤਰੀਕ ਨੂੰ ਪਤਾ ਲੱਗ ਜਾਏਗਾ ਕਿ ਲੋਕਾਂ ਦਾ ਜਿਹੜਾ ਸਾਥ ਆ ਉਹ ਸਿਰਫ ਰੋਡ ਸ਼ੋਅ ਦੇ ਤੱਕ ਆ ਜਾਂ ਫਿਰ ਪੱਕਾ ਸਾਥ ਜਿਹੜਾ ਉਹ ਮਿਲਦਾ ਹੋਇਆ ਇਹਨਾਂ ਨੂੰ ਦਿਖਾਈ ਦੇਵੇਗਾ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖਦਲੇ।